ਦੱਸ ਦਈਏ ਕਿ ਬਰਸਾਤੀ ਮੌਸਮ ਦੇ ਮੱਦੇਨਜ਼ਰ ਸਮਾਣਾ ਵਿਖੇ ਐਸਡੀਐਮ ਰਿਚਾ ਗੋਇਲ ਦੇ ਵੱਲੋਂ ਖੁਦ ਸੀਵਰੇਜ ਬੋਰਡ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਸਮਾਣਾ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਸੀਵਰੇਜ ਦੇ ਹੋਲਾਂ ਦੀ ਸਫਾਈ ਕਰਵਾਈ ਗਈ ਹੈ। ਇਸ ਮੌਕੇ ਤੇ ਸਾਡੀ ਟੀਮ ਦੇ ਨਾਲ ਗੱਲ ਕਰਦਿਆਂ ਹੋਇਆਂ ਐਸਡੀਐਮ ਰਿਚਾ ਗੋਇਲ ਨੇ ਆਖਿਆ ਕਿ ਡਰੇਨਜ ਵਿਭਾਗ ਦੇ ਵੱਲੋਂ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਹੀ ਆਪਣਾ ਕੰਮ ਕਰ ਦਿੱਤਾ ਗਿਆ ਅਤੇ ਡਰੇਨਾਂ ਨੂੰ ਸਾਫ਼ ਕਰ ਦਿੱਤਾ ਗਿਆ। ਉੱਥੇ ਹੀ ਉਹਨਾਂ ਆਖਿਆ ਕਿ ਅੱਜ ਉਹਨਾਂ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸੀਵਰੇਜ ਦੀ ਸਫਾਈ ਕਰਵਾਈ ਜਾ ਰਹੀ ਹੈ, ਜਿਸ ਮੌਕੇ ਕਿ ਲੋਕਾਂ ਦੇ ਨਾਲ ਗੱਲ ਕਰਕੇ ਵੀ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ। ਇਸ ਮੌਕੇ ਤੇ ਐਸਡੀਐਮ ਸਮਾਣਾ ਨੇ ਆਖਿਆ ਕਿ ਬਰਸਾਤਾਂ ਤੋਂ ਪਹਿਲਾਂ ਹੀ ਸੀਵਰੇਜ ਦੀ ਸਫਾਈ ਕਰਵਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਪੇਸ਼ ਨਾ ਆਵੇ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਹੁਣ ਤੱਕ 5 ਤੋਂ ਲੈ ਕੇ 7 ਇਲਾਕਿਆਂ ਦੇ ਵਿੱਚ ਸਫਾਈ ਕਰਵਾਈ ਜਾ ਚੁੱਕੀ ਹੈ ਅਤੇ ਬਾਕੀ ਜੋ ਵੀ ਇਲਾਕੇ ਰਹਿੰਦੇ ਨੇ, ਉੱਥੇ ਵੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਅਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਫਾਈ ਦਾ ਕਾਰਜ ਪੂਰਾ ਹੋ ਜਾਏਗਾ।
ਅਸੀਂ ਜੀ ਬਰਸਾਤਾਂ ਤੋਂ ਪਹਿਲਾਂ ਇੱਕ ਮਹੀਨਾ ਹੋ ਗਿਆ ਇਸ ਕੰਮ ਨੂੰ ਲੱਗਿਆਂ ਨੂੰ। ਮੇਨ ਤਾਂ ਸਾਡੇ ਜਿਹੜੇ ਸ਼ਹਿਰ ਦੇ ਤਿੰਨ ਵੱਡੇ ਡਰੇਨ ਨੇ, ਸਰਾਏ ਪੱਤੀ, ਮੰਡੀ ਡਰੇਨ ਤੇ ਜੰਬੋ ਚੌਕ, ਜਿਹੜਾ ਕਿ ਫਲੱਡਸ ਓਰੀਐਂਟਡ ਸਾਡੇ ਵਰਕਸ ਰਹਿੰਦੇ ਨੇ ਕਿ ਅਸੀਂ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਜੰਬੋ ਚੌਕ ਦਾ ਕੰਮ ਚੱਲ ਰਿਹਾ ਹੈ। ਮੰਡੀ ਡਰੇਨ ਦਾ ਅਸੀਂ ਸਪੈਸ਼ਲ ਸੈਂਕਸ਼ਨ ਲੈ ਕੇ ਉਹ ਕੰਮ ਸ਼ੁਰੂ ਕਰਾਇਆ ਤੇ ਸਰਾਏ ਪੱਤੀ ਡਰੇਨ ਦਾ ਉਹਦਾ ਕੁਝ ਪੋਰਸ਼ਨ ਜਿਹੜਾ ਸ਼ਹਿਰ ਈਓ ਸਾਹਿਬ ਦੇ ਅੰਡਰ ਆਉਂਦਾ, ਉਹ ਰਹਿੰਦਾ ਹੈ, ਬਾਕੀ ਡਰੇਨੇਜ ਵਿਭਾਗ ਵੱਲੋਂ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਜਿੱਥੇ ਤੱਕ ਸ਼ਹਿਰ ਦੀ ਸਫਾਈ ਦਾ ਕੰਮ ਹੈ, ਈਓ ਨਗਰ ਕੌਂਸਲ ਸਾਹਿਬ ਨੂੰ ਪਹਿਲਾਂ ਤੋਂ ਹੀ ਸਾਡੀ ਡਾਇਰੈਕਸ਼ਨ ਤੇ ਐਸਡੀਓ ਸੀਵਰੇਜ ਬੋਰਡ ਮੇਰੇ ਨਾਲ ਆਏ ਨੇ ਤੇ ਇਹਨਾਂ ਨੂੰ ਸਾਡਾ ਪ੍ਰਸ਼ਾਸਨ ਵੱਲੋਂ, ਡੀ ਸਾਹਿਬ ਵੱਲੋਂ, ਮੇਰੇ ਵੱਲੋਂ, ਸਾਰੇ ਵੱਲੋਂ ਇੰਸਟਰਕਸ਼ਨ ਨੇ ਕਿ ਸਾਰੇ ਸੀਵਰੇਜ ਮੈਨਹੋਲਸ ਤੇ ਖੁੱਲੀਆਂ ਨਦੀ ਨਾਲੇ ਸਾਰੇ ਸਾਫ਼ ਹੋਣੇ ਚਾਹੀਦੇ ਨੇ। ਉਹਦੇ ਤਹਿਤ ਸਾਡਾ ਕਾਫੀ ਪੰਜ ਸੱਤ ਏਰੀਆ ਸਾਡੇ ਕਲੀਨ ਹੋ ਚੁੱਕੇ ਨੇ। There are four five areas like bus stand ਹੋ ਗਿਆ, ਤਹਿਸੀਲ ਰੋਡ ਹੋ ਗਿਆ, ਜਿਹਦੇ ਕੰਮ ਚੱਲ ਰਿਹਾ ਤੇ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੇ within 1 week, 10 days it most likely to be completed. ਤੇ ਜਿਵੇਂ ਅਸੀਂ ਇੱਥੇ ਪਬਲਿਕ ਦੇ ਰਿਵਿਊਜ਼ ਲੈ ਰਹੇ ਹਾਂ, ਕੱਲ ਬਰਸਾਤ ਆਈ ਸੀ, ਤਾਂ ਕੀ ਹੁੰਦਾ ਹੈ ਕਿ water logging for few hours is a natural thing, ਕਿ ਮੰਨ ਲਓ ਜੇ 1 ਘੰਟਾ ਲਗਾਤਾਰ ਬਾਰਿਸ਼ ਪੈਂਦੀ ਹੈ ਤਾਂ ਪਾਣੀ ਨੂੰ ਨਿਕਲਦੇ ਨਿਕਲਦੇ ਟਾਈਮ ਲੱਗਦਾ ਹੈ, ਬਟ ਉਹ ਟਾਈਮ ਕਿੰਨਾ ਟਾਈਮ ਖੜਦਾ, ਉਹ ਮੈਟਰ ਕਰਦਾ ਹੈ। ਉਹਦੇ ਰਿਗਾਰਡਿੰਗ ਸਾਨੂੰ ਅੱਜ ਰਿਵਿਊ ਇੱਥੇ ਮਿਲੇ ਨੇ ਕਿ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਮੈਡਮ, ਪਾਣੀ ਜਲਦੀ ਨਿਕਲਿਆ ਹੈਗਾ। ਉਹ ਇਸੇ ਕਰਕੇ ਪੋਸੀਬਲ ਹੋਇਆ ਕਿਉਂਕਿ ਅਸੀਂ ਇਹਦੀ ਡਰੇਨ ਹੁਣੀ ਸਾਫ਼ ਕਰਵਾਈ ਸੀ, ਸਾਰਾ ਕੂੜਾ ਵੀ ਚੁਕਵਾਇਆ ਸੀ ਤੇ ਸਾਡੇ ਸੀਵਰੇਜ ਦੇ ਕਾਫੀ ਪੁਆਇੰਟ ਇੱਥੇ ਕਲੀਅਰ ਹੋ ਚੁੱਕੇ ਨੇ ਤੇ ਬਾਕੀ ਸਾਡੀ ਮਸ਼ੀਨਾਂ ਲੱਗੀਆਂ ਹੋਈਆਂ। ਅਸੀਂ ਖੁਦ ਗਰਾਊਂਡ ਰਿਐਲਿਟੀ ਦੇਖਣ ਵਾਸਤੇ ਆਏ ਹਾਂ ਤੇ ਅਸੀਂ ਹਰ ਇੱਕ ਪੁਆਇੰਟ ਚੈੱਕ ਕਰਦੇ ਫਿਰ ਰਹੇ ਹਾਂ ਵੀ ਕਿਹੜੇ ਕਿਹੜੇ ਪੁਆਇੰਟ ਕਲੀਨ ਹੋ ਗਏ, ਕਿਹੜੇ ਰਹਿ ਗਏ। ਤੇ ਆਲਮੋਸਟ 30th ਜੂਨ ਜਾਂ 5th ਜੁਲਾਈ ਤੱਕ ਜਿਹੜਾ ਵੀ 20-25% ਕੰਮ ਰਹਿ ਗਿਆ ਸਾਡਾ ਪੈਂਡਿੰਗ, ਉਹ ਸਾਰੇ ਵੱਖ-ਵੱਖ ਮਹਿਕਮੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਟਾਈਮ ਟੂ ਟਾਈਮ ਅਸੀਂ ਡੇਲੀ ਰਿਵਿਊ ਕਰਾਂਗੇ ਇਸ ਚੀਜ਼ ਦਾ। ਤੇ ਅਸੀਂ ਮੀਂਹ ਦੇ ਮੌਸਮ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗੀ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀ ਤੋਂ ਵੱਧ ਤੋਂ ਵੱਧ ਸਾਡਾ ਪ੍ਰਸ਼ਾਸਨ ਦਾ ਜ਼ੋਰ ਇਸ ਚੀਜ਼ ਤੇ ਲੱਗ ਸਕਦਾ, ਅਸੀਂ ਲਗਾ ਰਹੇ ਹਾਂ। ਉਸ ਤੋਂ ਇਲਾਵਾ ਮੈਂ ਪਹਿਲਾਂ ਵੀ ਇੱਕ ਵਾਰੀ ਅਪੀਲ ਕੀਤੀ ਸੀ ਕਿ ਜਿਹੜੀ ਵੀ ਨਾਲੀਆਂ ਨੇ, ਇੱਕ ਵਾਰੀ ਸਾਫ਼ ਹੋ ਜਾਣਗੀਆਂ, ਬਟ ਕੋਈ ਵੀ ਦੁਕਾਨਦਾਰ ਕੁਝ ਵੀ ਆਪਣੇ ਕੂੜਾ ਉਸ 'ਚ ਨਾ ਸੁੱਟਣ, ਕਿਉਂਕਿ ਬਾਰ-ਬਾਰ ਬਲੌਕਿੰਗ ਹੁੰਦੀ ਹੈ ਤੇ ਬਾਰ-ਬਾਰ ਕਲੀਨਿੰਗ ਕਰਾਉਣੀ ਪੈਂਦੀ ਹੈ। ਹੁਣ ਜੇ ਇੱਕ ਵਾਰੀ ਕਲੀਨਿੰਗ ਹੋ ਗਈ ਤਾਂ ਵੀ ਐਕਸਪੈਕਟ ਕਿ ਸਾਰੇ ਕੋਆਪਰੇਟ ਕਰਨਗੇ। ਜਿੰਨਾ ਅਸੀਂ ਜ਼ੋਰ ਲਾ ਰਹੇ ਹਾਂ ਤਾਂ ਉਹ ਵੀ ਸਾਡੇ ਨਾਲ ਇਸ ਚੀਜ਼ 'ਚ ਸਹਿਯੋਗ ਦੇਣ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।